ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ੍ਰੀ ਜਪੁਜੀ ਸਾਹਿਬ ਪਾਵਨ ਗੁਰਬਾਣੀ ਦੀ ਅੱਗੇ ਦੀ ਸੰਥਿਆ ਕਰਨੀ ਹੈ। ਸੋ ਆਓ ਸੰਥਿਆ ਆਰੰਭ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਕਮੀ ਹੋਵਨ ਆਕਾਰ, ਹੁਕਮ ਨ ਕਹਿਆ ਜਾਈ। ਤੋ ਸੰਗਤ ਜੀ, ਸਭ ਤੋਂ ਪਹਿਲਾ ਸ਼ਬਦ ਹੈ ਹੁਕਮੀ। ਹਾਹੇ ਨੂੰ ਔਂਕੜ ਲੱਗਾ ਹੋਇਆ ਹੈ, ਕੱਕਾ ਮੰਮੇ ਨੂੰ ਬਿਹਾਰੀ ਹੈ, ਹੁਕਮੀ ਹੋਵਨ। ਇਹਨੂੰ ਭਾਰਾ ਨਹੀਂ ਕਰ ਦੇਣਾ, ਹੋਵਨ ਨਹੀਂ ਕਰ ਦੇਣਾ, ਪੋਲਾ ਪਾਠ ਹੋਵਨ। ਆਕਾਰ, ਇਸ ਪਾਠ ਦਾ ਖਾਸ ਧਿਆਨ ਰੱਖਣਾ ਹੈ। ਕਈ ਵਾਰ ਅਸੀਂ ਐੜੇ ਨੂੰ ਕੰਨਾ ਨਹੀਂ ਲੱਗ ਲਾਉਂਦੇ, ਸਿੱਧਾ ਆਕਾਰ ਕਰ ਜਾਂਦੇ ਹਾਂ, ਸੋ ਉਹ ਪਾਠ ਗਲਤ ਹੈ। ਸਹੀ ਪਾਠ, ਸ਼ੁੱਧ ਪਾਠ ਆਕਾਰ ਕਰਨਾ ਹੈ। ਐੜੇ ਨੂੰ ਵੀ ਕੰਨਾ ਹੈ, ਕੱਕੇ ਨੂੰ ਵੀ ਕੰਨਾ ਹੈ। ਆਕਾਰ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਹੁਕਮ ਨਾ ਕਹਿਆ ਜਾਈ, ਫਿਰ ਤੋਂ ਹੁਕਮ ਪਾਠ ਆਇਆ, ਨੰਨਾ ਮੁਕਤਾ ਹੈ। ਕਹਿਆ ਕੱਕਾ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ, ਕਹਿਆ ਜਾਈ। ਸੋ ਇਸ ਪ੍ਰਕਾਰ ਪਾਠ ਕਰਨਾ ਹੈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਤੋ ਸੰਗਤ ਜੀ, ਫਿਰ ਤੋਂ ਹੁਕਮੀ ਉਸੇ ਪ੍ਰਕਾਰ ਹੋਵਨ ਵੀ ਪੋਲਾ ਪਾਠ ਕਰਨਾ ਹੈ। ਜੀ ਐੜਾ ਮੁਕਤਾ ਲੱਗਾ ਹੋਇਆ ਹੈ, ਸੋ ਜੀਆ ਜਾਂ ਹੋਰ ਕੋਈ ਪਾਠ ਨਹੀਂ ਕਰ ਦੇਣਾ, ਜੀ ਨਹੀਂ ਕਹਿ ਦੇਣਾ। ਸ਼ੁੱਧ ਪਾਠ ਜੀ ਜੀ, ਥੋੜ੍ਹਾ ਜਿਹਾ ਐੜਾ ਲਗਾਉਣਾ, ਇੱਥੇ ਪੂਰਨ ਵਿਸ਼ਰਾਮ ਹੈ। ਹੁਕਮ ਮਿਲੈ, ਮਿਲੈ ਤੇ ਦੁਲਾਵਾਂ ਲੱਗੀਆਂ ਹੋਈਆਂ, ਮੰਮੇ ਨੂੰ ਸਿਹਾਰੀ ਲੱਗੀ ਹੋਈ ਹੈ, ਸੋ ਪਾਠ ਮਿਲੈ ਆਵੇਗਾ। ਵਡਿਆਈ, ਵਵਾ ਡੱਡੇ ਨੂੰ ਸਿਹਾਰੀ ਹੈ, ਵਡਿਆਈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਅਹਿ। ਤੋ ਇਸ ਤੋਂ ਅੱਗੇ ਸੰਗਤ ਜੀ, ਹੁਕਮੀ ਉੱਤਮ ਨੀਚ, ਇੱਥੇ ਵਿਸ਼ਰਾਮ ਲਗਾਉਣਾ ਹੈ। ਉੱਤਮ ਪਾਠ ਪੋਲਾ ਕਰਨਾ, ਹੁਕਮੀ ਉੱਤਮ ਨੀਚ, ਇੱਥੇ ਪੂਰਨ ਵਿਸ਼ਰਾਮ ਹੈ। ਹੁਕਮ ਲਿਖ, ਲਿਖ ਪਾਠ ਕਰਨਾ ਹੈ। ਦੁੱਖ ਸੁਖ ਪਾਈਅਹਿ।
ਕਈ ਵਾਰ ਕੀ ਹੁੰਦਾ ਹੈ, ਬੋਲੀ ਦੇ ਕਾਰਨ ਆਪਾਂ ਦੁੱਖ ਸੁੱਖ ਕਹਿ ਦਿੰਦੇ, ਸੋ ਉੱਦਾਂ ਨਹੀਂ ਕਰਨਾ। ਦੁੱਖ ਸੁੱਖ ਪਾਈਅਹਿ, ਪਾਈਅਹਿ ਪਾਠ ਤੇ ਵੀ ਖਾਸ ਧਿਆਨ ਰੱਖਣਾ ਹੈ। ਪੱਪੇ ਨੂੰ ਕੰਨਾ, ਈੜੀ ਨੂੰ ਬਿਹਾਰੀ ਲੱਗੀ ਹੈ, ਸੋ ਪਾਈ ਐੜਾ ਹਾਹੇ ਸਿਹਾਰੀ ਅਹੇ, ਇਕੱਠਾ ਪਾਠ ਹੈ ਪਾਈਅਹਿ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਅਹਿ। ਇਹਦੇ ਤੋਂ ਅੱਗੇ ਇਕਨਾ ਈੜੀ ਸਿਹਾਰੀ ਲੱਗੀ ਹੋਈ ਹੈ, ਕੱਕਾ ਨੰਨੇ ਕੰਨਾ ਇਕਨਾ ਹੁਕਮੀ ਬਖਸ਼ੀਸ। ਸੋ ਕਿਸੇ ਨੇ ਬਖਸ਼ੀਸ਼ ਨਹੀਂ ਕਰ ਦੇਣਾ, ਸੱਸੇ ਦੇ ਪੈਰ 'ਚ ਬਿੰਦੀ ਨਹੀਂ ਲਾ ਦੇਣੀ। ਪੋਲੇ ਪਾਠ ਹਨ ਬੱਬਾ ਖੱਖਾ ਸੱਸੇ ਬਿਹਾਰੀ ਸੱਸਾ ਬਖਸ਼ੀਸ, ਪੂਰਨ ਵਿਸ਼ਰਾਮ ਲਗਾਉਣਾ। ਇੱਕ ਹੁਕਮੀ ਸਦਾ ਭਵਾਈਅਹਿ, ਇੱਕ ਕਹਿਣਾ ਹੈ ਹੁਕਮੀ ਸਦਾ ਤੱਦੇ ਦੇ ਨਾਲ ਕਰਨਾ, ਧੱਦਾ ਨਹੀਂ ਲਾ ਦੇਣਾ ਕਿਸੇ ਨੂੰ। ਫਿਰ ਇਸ ਤੋਂ ਅੱਗੇ ਭਵਾਈਅਹਿ, ਭੱਬਾ ਵਵੇ ਨੂੰ ਕੰਨਾ, ਈੜੀ ਬਿਹਾਰੀ ਭਵਾਈ, ਐੜਾ ਹਾਹੇ ਸਿਹਾਰੀ ਅਹੇ, ਇਕੱਠਾ ਪਾਠ ਭਵਾਈਅਹਿ ਕਰਨਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਫਿਰ ਇਸ ਤੋਂ ਅੱਗੇ ਸੰਗਤ ਜੀ ਹੁਕਮੈ ਪਾਠ ਕਰਨਾ ਹੈ। ਹਾਹੇ ਨੂੰ ਔਂਕੜ ਲਗਾਉਣਾ, ਕੱਕਾ ਮੰਮੇ ਨੂੰ ਦੁਲਾਵਾਂ ਲਗਾ ਕਰਕੇ ਪਾਠ ਹੁਕਮੈ ਇੱਦਾਂ ਆਵੇਗਾ। ਅੰਦਰ ਸਭ ਕੋ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ ਹੈ। ਬਾਹਰ ਬੱਬੇ ਨੂੰ ਕੰਨਾ ਲਗਾ ਕਰਕੇ ਬਾਹਰ ਹੁਕਮ ਨੰਨਾ ਅੱਗੇ ਮੁਕਤਾ ਹੈ ਨਾ ਕੋਏ, ਕੱਕੇ ਨੂੰ ਹੂੜਾ, ਈੜੀ ਸਿਹਾਰੀ ਪਾਠ ਕੋਏ ਆਏਗਾ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨਾ ਕੋਏ। ਇਸ ਤੋਂ ਅੱਗੇ ਸੰਗਤ ਜੀ ਗੌਰ ਕਰਨਾ, ਨਾਨਕ ਹੁਕਮੈ, ਇੱਥੇ ਹੁਕਮੈ ਪਾਠ ਹੈ, ਮੰਮੇ ਨੂੰ ਦੁਲਾਵਾਂ ਲੱਗੀਆਂ ਹੋਈਆਂ ਹਨ, ਸੋ ਪਾਠ ਹੁਕਮੈ ਕਰਨਾ ਹੈ। ਜੇ ਬੁੱਝੈ, ਬੱਬੇ ਨੂੰ ਔਂਕੜ ਉੱਪਰ ਅਧਕ ਲਗਾ ਦੇਣਾ ਹੈ, ਝੱਜੇ ਨੂੰ ਦੁਲਾਵਾਂ, ਪਾਠ ਬੁੱਝੈ ਆਵੇਗਾ। ਤਾਂ ਸੰਗਤ ਜੀ ਗੁਰਬਾਣੀ ਦੇ ਵਿੱਚ ਦੋ ਪਾਠ ਆਉਂਦੇ ਹਨ, ਇੱਕ ਪਾਠ ਹੁੰਦਾ ਬੁੱਝੈ, ਇੱਕ ਆਉਂਦਾ ਹੈ ਬੁਝੈ। ਸੋ ਅਰਥਾਂ ਦੇ ਹਿਸਾਬ ਦੇ ਨਾਲ ਜਿੱਥੇ ਅੱਗ ਦੀ ਗੱਲ ਆਵੇ, ਤ੍ਰਿਸ਼ਨਾ ਦੀ ਗੱਲ ਆਵੇ, ਉੱਥੇ ਬੁਝਣ ਦਾ ਵਾਚਕ ਪਾਠ ਬੁਝੈ ਆਵੇਗਾ।
ਜਿੱਥੇ ਕਿਸੇ ਗੱਲ ਨੂੰ ਬੁੱਝਣ ਦੀ ਗੱਲ ਆ ਜਾਵੇ, ਜਿਵੇਂ ਹੁਕਮੈ ਜੇ ਬੁੱਝੈ, ਹੁਕਮ ਨੂੰ ਬੁੱਝਣ ਦੀ ਗੱਲ ਹੈ, ਸੋ ਪਾਠ ਭਾਰਾ ਹੋ ਜਾਵੇਗਾ। ਨਾਨਕ ਹੁਕਮੈ ਜੇ ਬੁੱਝੈ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ ਹੈ। ਤਾਂ ਹਉਮੈ, ਇੱਥੇ ਤੱਤਾ ਮੁਕਤਾ ਹੈ। ਹਉਮੈ ਪਾਠ ਮੰਮੇ ਨੂੰ ਦੁਲਾਵਾਂ ਹਨ, ਊੜੇ ਨੂੰ ਔਂਕੜ ਹੈ, ਕਹੈ ਦੇ ਵਿੱਚ ਵੀ ਦੁਲਾਵਾਂ ਹਨ, ਨਾ ਕੋਈ। ਸੋ ਇਸ ਪ੍ਰਕਾਰ ਆਪ ਜੀਆਂ ਨੇ ਇਹ ਪਾਠ ਕੋਈ ਈੜੀ ਸਿਹਾਰੀ ਲਗਾ ਕਰਕੇ ਪਾਠ ਕਰਨਾ ਹੈ। ਇਸ ਤੋਂ ਅੱਗੇ ਸਤਿਗੁਰੂ ਮਹਾਰਾਜ ਜੀ ਅਰਜ਼ ਕਰਦੇ ਹਨ, ਗਾਵੈ ਕੋ ਤਾਨ ਹੋਵੈ ਕਿਸੈ ਤਾਨ। ਤੋ ਸੰਗਤ ਜੀ, ਗਾਵੈ ਪਾਠ ਗੱਗੇ ਨੂੰ ਕੰਨਾ, ਵਵੇ ਨੂੰ ਦੁਲਾਵਾਂ ਲਾਉਣੀਆਂ ਹਨ। ਜ਼ਿਆਦਾਤਰ ਗਾਵੇ ਗਾਵੇ ਕਰ ਦਿੰਦੇ, ਸੋ ਉੱਦਾਂ ਨਹੀਂ ਕਰ ਦੇਣਾ। ਗਾਵੈ ਕੋ ਤਾਨ, ਨਾਣਾ ਲਾਉਣਾ ਹੈ, ਤਾਨ ਪਾਠ ਕਰਨਾ, ਇੱਥੇ ਪੂਰਨ ਵਿਸ਼ਰਾਮ ਹੈ। ਹੋਵੈ ਕਿਸੈ ਤਾਨ। ਸੋ ਇਸ ਪ੍ਰਕਾਰ ਆਪ ਜੀਆਂ ਨੇ ਜਿਹੜਾ ਇਹ ਪਾਠ ਕਰਨਾ ਹੈ, ਗਾਵੈ ਕੋ ਤਾਨ ਹੋਵੈ ਕਿਸੈ ਤਾਨ। ਇਸ ਤੋਂ ਅੱਗੇ ਹੈ ਗਾਵੈ ਕੋ ਦਾਤ ਜਾਣੈ ਨੀਸਾਨ। ਫਿਰ ਪਾਠ ਆਵੇਗਾ ਗਾਵੈ, ਵਵੇ ਨੂੰ ਦੁਲਾਵਾਂ ਲਗਾ ਕਰਕੇ ਕੋ ਦਾਤ, ਇੱਥੇ ਵਿਸ਼ਰਾਮ ਲਗਾਉਣਾ ਹੈ। ਜਾਣੈ, ਜੱਜੇ ਨੂੰ ਕੰਨਾ, ਨਾਣੇ ਦੇ ਉੱਪਰ ਦੁਲਾਵਾਂ ਲੱਗੀਆਂ ਹੋਈਆਂ ਹਨ। ਸੋ ਪਾਠ ਜਾਣੈ ਨੀਸਾਨ ਇਸ ਪ੍ਰਕਾਰ ਆਪ ਜੀਆਂ ਨੇ ਕਰਨਾ ਹੈ। ਗਾਵੈ ਕੋ ਗੁਣ ਵਡਿਆਈਆ ਚਾਰ। ਤੋ ਸੰਗਤ ਜੀ, ਖਾਸ ਗੱਲ ਦਾ ਧਿਆਨ ਰੱਖਣਾ, ਜਦੋਂ ਇਹ ਤੀਸਰੀ ਪੌੜੀ ਆਰੰਭ ਹੁੰਦੀ ਹੈ ਨਾ, ਸੋ ਇਹਦੀਆਂ ਪਹਿਲੀਆਂ ਦੋ ਜੋ ਪੰਕਤੀਆਂ ਹਨ ਉਹਨਾਂ ਦਾ ਵਿਸ਼ਰਾਮ ਗਾਵੈ ਕੋ ਤਾਨ ਹੋਵੈ ਕਿਸੈ ਤਾਨ, ਗਾਵੈ ਕੋ ਦਾਤ ਜਾਣੈ ਨੀਸਾਨ। ਪਰ ਇਸ ਤੋਂ ਬਾਅਦ ਜਿੰਨੀਆਂ ਵੀ ਤੁਕਾਂ ਆਵਣਗੀਆਂ ਨਾ, ਉਹਨਾਂ ਦਾ ਵਿਸ਼ਰਾਮ ਕੋ ਤੇ ਲੱਗਣਾ ਹੈ। ਗਾਵੈ ਕੋ ਗੁਣ ਵਡਿਆਈਆ ਚਾਰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨਾ ਹੈ। ਗਾਵੈ ਕੋ ਗੁਣ ਵਡਿਆਈਆ ਚਾਰ। ਤੋ ਸੰਗਤ ਜੀ, ਇਸ ਤੁਕ ਦੇ ਵਿੱਚ ਧਿਆਨ ਰੱਖਣਾ, ਪਹਿਲੀ ਗੱਲ ਤੋਂ ਵਿਸ਼ਰਾਮ ਕੋ ਤੇ ਲੱਗੇ, ਫਿਰ ਗੁਣ ਨਾਣੇ ਦੇ ਨਾਲ ਹੈ ਵਡਿਆਈਆ, ਕਿਸੇ ਨੇ ਵਡਿਆਈਆਂ ਨਹੀਂ ਕਰ ਦੇਣਾ, ਬਿੰਦੀਆਂ ਲੱਗ ਜਾਂਦੀਆਂ ਹਨ। ਸੋ ਮੂਲ ਪਾਠ ਦੇ ਵਿੱਚ ਕਿਤੇ ਵੀ ਬਿੰਦੀ ਨਹੀਂ ਲੱਗੀ ਹੋਈ। ਵਡਿਆਈਆ ਚਾਰ, ਇਹਨੂੰ ਵੀ ਕਈ ਵਾਰ ਤੇਜ਼ ਆਪਾਂ ਪੜ੍ਹਦੇ ਹਾਂ, ਗੁਣ ਵਡਿਆਈ ਆਚਾਰ ਕਹਿ ਦਿੰਦੇ, ਸੋ ਉੱਦਾਂ ਵੀ ਨਹੀਂ ਕਰਨਾ। ਵਡਿਆਈਆ ਚਾਰ, ਇਹ ਸ਼ੁੱਧ ਪਾਠ ਇੱਦਾਂ ਕਰਨੇ ਹਨ।
ਗਾਵੈ ਕੋ ਵਿਦਿਆ ਵਿਖਮ ਵਿਚਾਰ। ਫਿਰ ਇਹਦੇ ਤੋਂ ਅੱਗੇ ਗਾਵੈ ਕੋ ਇੱਥੇ ਵਿਸ਼ਰਾਮ ਲਗਾ ਦੇਣਾ। ਗਾਵੈ ਦੇ ਉੱਪਰ ਚੇਤਾ ਰੱਖਣਾ ਦੁਲਾਵਾਂ ਹਨ, ਕੋ ਤੇ ਵਿਸ਼ਰਾਮ ਹੈ। ਵਿਦਿਆ ਵਿਖਮ ਵਿਚਾਰ, ਵਿਚਾਰ ਦੇ ਵਿੱਚ ਵਵੇ ਨੂੰ ਬਿਹਾਰੀ ਹੈ, ਵਿਦਿਆ ਵਿਖਮ ਦੇ ਵਿੱਚ ਸਿਹਾਰੀ ਹੈ, ਸੋ ਧਿਆਨ ਰੱਖਣਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ। ਤੋ ਸੰਗਤ ਜੀ ਫਿਰ ਤੋਂ ਗਾਵੈ ਦੇ ਉੱਪਰ ਦੁਲਾਵਾਂ ਦਾ ਧਿਆਨ ਰੱਖਣਾ, ਕੋ ਤੇ ਵਿਸ਼ਰਾਮ ਹੈ। ਸਾਜ ਕਰੇ ਤਨ ਖੇਹ, ਸਾਜ ਦੇ ਵਿੱਚ ਜੱਜਾ ਲੱਗਾ ਹੋਇਆ, ਕਿਸੇ ਨੇ ਝੱਜਾ ਨਹੀਂ ਲਾ ਦੇਣਾ। ਕਰੇ ਤਨ ਪਾਠ ਪੋਲਾ ਹੈ। ਖੇਹ ਕਿਸੇ ਨੇ ਖੇ ਨਹੀਂ ਕਹਿ ਦੇਣਾ, ਹਾਹੇ ਦੀ ਆਵਾਜ਼ ਲਗਾ ਕਰਕੇ ਖੇਹ ਇੱਦਾਂ ਪਾਠ ਕਰਨਾ ਹੈ। ਗਾਵੈ ਕੋ ਜੀਅ ਲੈ ਫਿਰ ਦੇਹ। ਫਿਰ ਤੋਂ ਸੰਗਤ ਜੀ ਕੋ ਤੇ ਵਿਸ਼ਰਾਮ ਲਗਾਉਣਾ। ਜੀ ਐੜਾ ਮੁਕਤਾ ਹੈ, ਸੋ ਪਾਠ ਜੀ ਥੋੜਾ ਜਿਹਾ ਜੀ ਕਹਿ ਕੇ ਐੜਾ ਲਾ ਦੇਣਾ। ਜੀ ਲੈ ਦੇ ਉੱਪਰ ਦੁਲਾਵਾਂ ਹਨ, ਫਿਰ ਦੇਹ ਇੱਥੇ ਵੀ ਹਾਹੇ ਦੀ ਆਵਾਜ਼ ਆਵੇ ਦੇਹ। ਇਸ ਤੋਂ ਅੱਗੇ ਗਾਵੈ ਕੋ ਜਾਪੈ ਦਿਸੈ ਦੂਰ। ਤੋ ਸੰਗਤ ਜੀ ਗਾਵੈ ਪਾਠ ਵਵੇ ਨੂੰ ਦੁਲਾਵਾਂ ਲਗਾ ਕਰਕੇ, ਫਿਰ ਕੋ ਤੇ ਪੂਰਨ ਵਿਸ਼ਰਾਮ ਹੈ। ਜਾਪੈ ਪੱਪੇ ਨੂੰ ਦੁਲਾਵਾਂ ਦੀ ਆਵਾਜ਼ ਆਵੇ, ਜਾਪੈ ਦਿਸੈ ਦੂਰ। ਸੋ ਇਸ ਪ੍ਰਕਾਰ ਪਾਠ ਕਰਨਾ ਹੈ। ਗਾਵੈ ਕੋ ਵੇਖੈ ਹਾਦਰਾ ਹਦੂਰ। ਤੋ ਸੰਗਤ ਜੀ ਗਾਵੈ ਪਾਠ ਉਸੇ ਤਰੀਕੇ ਦੁਲਾਵਾਂ ਤੇ ਧਿਆਨ ਰੱਖਣਾ, ਕੋ ਤੇ ਪੂਰਨ ਵਿਸ਼ਰਾਮ ਲਗਾਉਣਾ ਹੈ। ਵੇਖੈ ਪਾਠ ਵਿੱਚ ਦੁਲਾਵਾਂ ਲੱਗੀਆਂ ਹਨ ਖੱਖੇ ਦੇ ਉੱਪਰ, ਵਵੇ ਨੂੰ ਲਾ ਹੈ, ਖੱਖੇ ਨੂੰ ਦੁਲਾਵਾਂ ਹਨ, ਸੋ ਵੇਖੈ ਪਾਠ ਕਰੋਗੇ ਹਾਦਰਾ ਹਦੂਰ। ਸੋ ਇੱਥੇ ਕਿਸੇ ਨੇ ਦੱਦਾ ਨਹੀਂ ਲਾਉਣਾ, ਦੱਦੇ ਦੇ ਨਾਲ ਪਾਠ ਕਰਨਾ ਹੈ। ਕਥਨਾ ਕਥੀ ਨ ਆਵੈ ਤੋਟ। ਤੋ ਸੰਗਤ ਜੀ ਕਥਨਾ ਨੰਨੇ ਨੂੰ ਕੰਨਾ ਲਗਾਉਣਾ, ਕਥੀ ਦੇ ਉੱਪਰ ਪੂਰਨ ਵਿਸ਼ਰਾਮ ਹੈ। ਫਿਰ ਨੰਨਾ ਮੁਕਤਾ ਹੈ, ਨ ਆਵੈ ਤੋਟ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨਾ ਹੈ। ਕਥ ਕਥ ਕਥੀ ਕੋਟੀ ਕੋਟ ਕੋਟ। ਤੋ ਸੰਗਤ ਜੀ, ਕੱਕਾ ਥੱਥਾ ਕਥ ਕਥ ਕਥੀ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਕੋਟੀ ਕੋਟ ਕੋਟ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨਾ ਹੈ। ਦੇਦਾ ਦੇ ਲੈਂਦੇ ਥਕ ਪਾਹੇ। ਤੋ ਸੰਗਤ ਜੀ, ਇਸ ਪਾਠ ਤੇ ਖਾਸ ਧਿਆਨ ਰੱਖਣਾ। ਮੂਲ ਪਾਠ ਜੋ ਆਪ ਜੀ ਆਪ ਜੀਆਂ ਨੇ ਕਰਨਾ, ਦੇਦਾ ਦੇ ਲੈਂਦੇ ਥਕ ਪਾਹੇ। ਪਰ ਆਪ ਜੀ ਵੇਖੋਗੇ ਨਾ, ਇੰਟਰਨੈਟ ਦੇ ਉੱਪਰ ਸੰਤ ਬਾਬਾ ਗੁਰਬਚਨ ਸਿੰਘ ਮਹਾਂਪੁਰਖਾਂ ਦੀ ਜਪੁਜੀ ਸਾਹਿਬ ਦੀ ਆਡੀਓ ਕਥਾ ਮਿਲ ਜਾਂਦੀ ਹੈ, ਸੰਤ ਬਾਬਾ ਕਰਤਾਰ ਸਿੰਘ ਮਹਾਂਪੁਰਖਾਂ ਦੀ ਕਥਾ ਵੀ ਮਿਲ ਜਾਂਦੀ ਹੈ ਤੇ ਸੰਤ ਬਾਬਾ ਜਰਨੈਲ ਸਿੰਘ ਮਹਾਂਪੁਰਖਾਂ ਦੀ ਜਿਹੜੀ ਵਿਚਾਰ ਹੈ ਜਪੁਜੀ ਸਾਹਿਬ ਦੀ, ਉਹ ਵੀ ਮਿਲ ਜਾਂਦੀ ਹੈ। ਸੋ ਉਹਨਾਂ ਪਾਠਾਂ ਦੇ ਵਿੱਚ ਮਹਾਂਪੁਰਖਾਂ ਨੇ ਦੇਦਾ ਦੇ ਲੈਂਦੇ, ਇੱਥੇ ਬਿੰਦੀ ਲਗਾਈ ਹੈ, ਲੈਂਦੇ ਪਾਠ ਕੀਤਾ ਹੈ। ਸੋ ਦੇਦਾ ਦੇ ਲੈਂਦੇ ਥਕ ਪਾਹੇ, ਦੇਦੇ ਪਾਠ ਤੇ ਕੋਈ ਵੀ ਬਿੰਦੀ ਨਹੀਂ ਲਾਉਣੀ, ਦੇਦਾ ਦੇ ਕਰਨਾ ਹੈ, ਪੂਰਨ ਵਿਸ਼ਰਾਮ ਲਗਾ ਦੇਣਾ। ਲੈਂਦੇ ਦੇ ਉੱਪਰ ਹਲਕੀ ਜਿਹੀ ਆਵਾਜ਼ ਆ ਜਾਵੇ ਬਿੰਦੀ ਦੀ, ਥੱਕ ਪਾਹੇ। ਸੋ ਇੱਦਾਂ ਹੀ ਪਾਠ ਕਰਨੇ ਹਨ। ਜੁਗਾ ਜੁਗੰਤਰ ਖਾਹੀ ਖਾਹੇ। ਸੋ ਜੁਗਾ ਪਾਠ ਜੱਜੇ ਨੂੰ ਔਂਕੜ ਆਵੇਗਾ। ਜੁਗੰਤਰ, ਇੱਥੇ ਪੂਰਨ ਵਿਸ਼ਰਾਮ ਲਗਾਉਣਾ, ਜੱਜੇ ਦੇ ਥੱਲੇ ਔਂਕੜ, ਗੱਗੇ ਨੂੰ ਟਿੱਪੀ, ਤੱਤਾ ਰਾਰਾ, ਜੁਗੰਤਰ ਪੂਰਨ ਵਿਸ਼ਰਾਮ ਹੈ। ਖਾਹੀ ਖਾਹੇ, ਇੱਦਾਂ ਪਾਠ ਕਰਨਾ ਹੈ। ਹੁਕਮੀ ਹੁਕਮ ਚਲਾਏ ਰਾਹੋ। ਤੋ ਸੰਗਤ ਜੀ ਗੌਰ ਕਰਨਾ, ਇੱਥੇ ਵਿਸ਼ਰਾਮ ਪਾਠ ਹੁਕਮੀ ਤੇ ਹੈ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਹੁਕਮ ਚਲਾਏ ਰਾਹ, ਰਾਹੋ ਪਾਠ ਦਾ ਖਾਸ ਕਰਕੇ ਧਿਆਨ ਰੱਖਣਾ। ਜ਼ਿਆਦਾਤਰ ਸਾਰੇ ਹੋੜਾ ਲਾ ਦਿੰਦੇ ਨੇ, ਰਾਹੋ ਕਰ ਦਿੰਦੇ ਨੇ, ਸੋ ਉੱਦਾਂ ਨਹੀਂ ਕਰਨਾ। ਹਾਹੇ ਔਂਕੜ ਪਾਠ ਰਾਹ ਇੱਦਾਂ ਥੋੜ੍ਹਾ ਜਿਹਾ ਲਾਉਣਾ ਹੈ। ਨਾਨਕ ਵਿਗਸੈ ਬੇਪਰਵਾਹ। ਸੋ ਇਸੇ ਪ੍ਰਕਾਰ ਦੇ ਨਾਲ ਨਾਨਕ ਤੇ ਝਪਕੀ, ਨਾਨਕ ਤੇ ਪੂਰਨ ਵਿਸ਼ਰਾਮ ਲਗਾਉਣਾ। ਵਿਗਸੈ, ਵਵਾ ਗੱਗਾ ਸੱਸੇ ਦੇ ਉੱਪਰ ਦੁਲਾਵਾਂ ਹਨ, ਸੋ ਪਾਠ ਆਪ ਜੀਆਂ ਨੇ ਵਿਗਸੈ ਕਰਨਾ ਹੈ। ਬੇਪਰਵਾਹ, ਸੋ ਇਹਦੇ ਅੱਗੇ ਜਿਹੜਾ ਪਾਠ ਉਹ ਬੇਪਰਵਾਹ, ਉਸੇ ਪ੍ਰਕਾਰ ਦੇ ਨਾਲ ਥੋੜ੍ਹਾ ਜਿਹਾ ਜਿਹੜਾ ਔਂਕੜ ਲੱਗ ਜਾਵੇਗਾ। ਸੋ ਉਸੇ ਪ੍ਰਕਾਰ ਦੇ ਨਾਲ ਆਪ ਜੀਆਂ ਨੇ ਔਂਕੜ ਲਗਾ ਕਰਕੇ ਸ਼ੁੱਧ ਪਾਠ ਬੇਪਰਵਾਹ ਇਸ ਪ੍ਰਕਾਰ ਕਰਨਾ ਹੈ। ਕਿਸੇ ਨੇ ਹੋੜਾ ਨਹੀਂ ਲਗਾ ਦੇਣਾ, ਹੋੜਾ ਲਗਾ ਕੇ ਪਾਠ ਗਲਤ ਹੋ ਜਾਵੇਗਾ। ਨਾਨਕ ਵਿਗਸੈ ਬੇਪਰਵਾਹ। ਸੋ ਇਸ ਪ੍ਰਕਾਰ ਆਪ ਜੀਆਂ ਨੇ ਸ਼ੁੱਧ ਪਾਠ ਜਿਹੜਾ ਕਰਨਾ ਹੈ।
ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਤੋ ਸੰਗਤ ਜੀ, ਸਾਚਾ ਸੱਸੇ ਨੂੰ ਵੀ ਕੰਨਾ ਹੈ, ਚੱਚੇ ਨੂੰ ਵੀ ਕੰਨਾ ਲੱਗਾ ਹੋਇਆ ਹੈ। ਸੋ ਪਾਠ ਸਾਚਾ ਸਾਹਿਬ, ਇੱਥੇ ਚਪਕੀ ਲਗਾ ਦੇਣੀ। ਸਾਚ ਨਾਏ, ਪੋਲਾ ਪਾਠ ਕਰਨਾ, ਕਿਸੇ ਨੇ ਨਾਏ ਨਹੀਂ ਕਰ ਦੇਣਾ। ਸਾਚ ਨਾਏ, ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਭਾਖਿਆ ਭੱਬੇ ਨੂੰ ਕੰਨਾ ਹੈ, ਖੱਖੇ ਨੂੰ ਸਿਹਾਰੀ ਹੈ। ਭਾਖਿਆ ਭਾਉ, ਭੱਬੇ ਕੰਨਾ, ਊੜੇ ਔਂਕੜ ਪਾਠ ਭਾਉ ਹੋਵੇਗਾ ਅਪਾਰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਸ਼ੁੱਧ ਪਾਠ ਕਰਨੇ ਹਨ। ਆਖਹਿ ਮੰਗਹਿ ਦੇਹ ਦੇਹ, ਦਾਤ ਕਰੇ ਦਾਤਾਰ। ਤੋ ਸੰਗਤ ਜੀ, ਆਖਹਿ ਇੱਥੇ ਥੋੜੀ ਜਿਹੀ ਚਪਕੀ ਹੈ, ਹਾਹੇ ਨੂੰ ਸਿਹਾਰੀ ਲਗਾ ਕਰਕੇ ਪਾਠ ਆਖਹਿ ਇਦਾਂ ਕਰਨਾ ਹੈ। ਫਿਰ ਮੰਗਹਿ, ਇੱਥੇ ਵੀ ਥੋੜੀ ਜਿਹੀ ਚਪਕੀ, ਆਖਹਿ ਮੰਗਹਿ, ਦੇਹ ਦੇਹ, ਹਾਹੇ ਨੂੰ ਸਿਹਾਰੀ ਲਗਾ ਕਰਕੇ ਦੇਹ ਦੇਹ ਪੂਰਨ ਵਿਸ਼ਰਾਮ ਲਗਾ ਦੇਣਾ। ਦਾਤ ਕਰੇ ਦਾਤਾਰ, ਦਾਤਾਰ ਵਿੱਚ ਦੱਦੇ ਨੂੰ ਵੀ ਕੰਨਾ ਹੈ, ਤੱਤੇ ਨੂੰ ਵੀ ਕੰਨਾ ਹੈ। ਸੋ ਇਸ ਪ੍ਰਕਾਰ ਉਚਾਰਨ ਕਰਨਾ ਹੈ। ਫੇਰ ਕੇ ਅੱਗੇ ਰਖੀਐ, ਜਿਤ ਦਿਸੈ ਦਰਬਾਰ। ਤੋ ਸੰਗਤ ਜੀ, ਫੱਫੇ ਦੇ ਉੱਪਰ ਲਾਂ ਲਗਾ ਕਰਕੇ ਪਾਠ ਫੇਰ ਕਰਨਾ, ਇੱਥੇ ਚਪਕੀ ਲਗਾ ਦੇਣੀ, ਕੱਕੇ ਨੂੰ ਸਿਹਾਰੀ ਆਵੇਗੀ ਕਿ ਅੱਗੇ ਰਖੀਐ। ਸੋ ਇਹ ਪਾਠ ਇਦਾਂ ਕਰਨਾ ਹੈ, ਫੇਰ ਕਿ ਅੱਗੇ ਰਖੀਐ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਜਿਤ ਦਿਸੈ ਦਰਬਾਰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਹਨ। ਮਹਾ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਤੋ ਸੰਗਤ ਜੀ, ਮੰਮੇ ਨੂੰ ਔਂਕੜ ਹੈ, ਹਾਹੇ ਦੇ ਉੱਪਰ ਕਨੋੜਾ ਲੱਗ ਜਾਵੇਗਾ, ਪਾਠ ਮਹਾ ਕਰਨਾ ਹੈ। ਮਹਾ, ਹਾਹੇ ਦੇ ਉੱਪਰ ਕਨੋੜੇ ਦੀ ਆਵਾਜ਼ ਹਉ ਦੀ, ਮੰਮੇ ਦੇ ਥੱਲੇ ਔਂਕੜ ਦੀ ਆਵਾਜ਼ ਮਿਲ ਕਰਕੇ ਪਾਠ ਹੋ ਜਾਵੇਗਾ ਮਹਾ। ਇੱਥੇ ਚਪਕੀ ਹੈ। ਮਹਾ ਕਿ ਬੋਲਣ ਬੋਲੀਐ, ਕੱਕੇ ਨੂੰ ਸਿਹਾਰੀ ਹੈ, ਖਿੱਚ ਕਰਕੇ ਪਾਠ ਕੇ ਬੋਲਣ ਨਾਣੇ ਦੇ ਨਾਲ, ਬੋਲੀਐ ਐੜੇ ਨਾਲ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਜਿਤ ਸੁਣ, ਇਹ ਵੀ ਨਾਣੇ ਦੇ ਨਾਲ ਹੈ, ਧਰੇ ਪਿਆਰ। ਸੋ ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ।
ਤੋ ਸੰਗਤ ਜੀ, ਅੰਮ੍ਰਿਤ ਇਹ ਪਾਠ ਪੋਲਾ ਅੰਮ੍ਰਿਤ ਨਹੀਂ ਕਹਿ ਦੇਣਾ, ਕਸ ਕਰਕੇ ਪਾਠ ਅੰਮ੍ਰਿਤ ਇੱਦਾਂ ਕਰਨਾ ਹੈ। ਐੜੇ ਦੇ ਉੱਪਰ ਟਿੱਪੀ, ਮੰਮੇ ਸਿਹਾਰੀ ਹੈ, ਪੈਰ ਦੇ ਵਿੱਚ ਰਾਰਾ ਲੱਗਾ ਹੋਇਆ ਤੱਤਾ, ਅੰਮ੍ਰਿਤ ਵੇਲਾ ਸਚ ਨਾਉ, ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਵਡਿਆਈ ਵਿਚਾਰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨਾ। ਕਰਮੀ ਆਵੈ ਕੱਪੜਾ, ਨਦਰੀ ਮੋਖ ਦੁਆਰ। ਸੋ ਕਰਮੀ ਪਾਠ ਆਵੇਗਾ, ਆਵੈ ਵਵੇ ਨੂੰ ਦੁਲਾਵਾਂ ਹਨ, ਕੱਪੜਾ ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ, ਨਦਰੀ ਮੋਖ ਦੁਆਰ। ਸੋ ਇਸ ਪ੍ਰਕਾਰ ਆਪ ਜੀਆਂ ਨੇ ਪਾਠ ਕਰਨੇ ਹਨ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਸੋ ਨਾਨਕ ਤੇ ਝਪਕੀ ਲਗਾਉਣੀ, ਏਵੈ ਈੜੀ ਨੂੰ ਲਾਂ ਹੈ, ਵਵੇ ਦੇ ਉੱਪਰ ਦੁਲਾਵਾਂ ਲੱਗੀਆਂ ਹੋਈਆਂ ਹਨ। ਸੋ ਪਾਠ ਏਵੈ ਜਾਣੀਐ ਇਸ ਪ੍ਰਕਾਰ ਆਪ ਜੀਆਂ ਨੇ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਸਭ ਆਪੇ ਸਚਿਆਰ। ਸੋ ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਚਾਰ ਪੌੜੀਆਂ ਤੱਕ ਜਿਹੜੀ ਆਪਾਂ ਸੰਥਿਆ ਹੈ ਇਸ ਵੀਡੀਓ ਦੇ ਵਿੱਚ ਕਰ ਲਈ ਹੈ। ਆਉਣ ਵਾਲੀ ਵੀਡੀਓਆਂ ਦੇ ਵਿੱਚ ਆਪਾਂ ਹੋਰ ਜਪੁਜੀ ਸਾਹਿਬ ਦੀ ਸੰਪੂਰਨ ਸੰਥਿਆ ਕਰਾਂਗੇ। ਆਓ ਹਾਜ਼ਰੀ ਦਰ ਕਬੂਲ ਹੋਵੇ, ਗੱਜ ਕਰਕੇ ਫਤਿਹ ਗਜਾਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।